ਲੋ ਵੀ ਸੱਜਣੋ, ਤੁਹਾਡਾ ਸਵਾਗਤ ਆ ਪ੍ਰੀਤ ਬਲੌਗ ਨੌਂ ਸੌ ਸਤਾਸੀ। ਸਤਿ ਸ਼੍ਰੀ ਅਕਾਲ ਸਾਰੇ ਸੱਜਣਾਂ ਨੂੰ, ਮਿੱਤਰਾਂ ਨੂੰ, ਪਿਆਰਿਆਂ ਨੂੰ, ਜਿਹੜੇ ਆਪਣੀ ਵੀਡੀਓ ਦੇਖਦੇ ਨੇ, ਸਾਰਿਆਂ ਦਾ ਧੰਨਵਾਦ ਜੀ। ਅੱਜ ਕਰੋ ਦਾ ਚੈੱਕ ਬਾਈ, ਆ ਚਰੀ ਨੂੰ ਦੋ ਤਿੰਨ ਵਾਰੀ ਸਪਰੇਹਾਂ ਕਰਤੀਆਂ, ਉੱਪਰ ਨੂੰ ਨਹੀਂ ਹੋ ਰਹੀ, ਪਤਾ ਨਹੀਂ ਕਹੀ ਜੀ ਸੁੰਡੀ ਲੱਗੀ ਆ, ਕਹੀ ਜੀ ਨਹੀਂ। ਇਹਨੂੰ ਕੋਰਾਜਿਨ ਵੀ ਕਰ ਲਈ, ਕਲੋਰੋਸੈਪਰ ਵਗੈਰਾ ਸਾਰਾ ਕਰ ਲਿਆ, ਚਰੀ ਨੂੰ ਉੱਪਰ ਹੋ ਰਹੀ ਬਾਈ। ਸਾਹਮਣੇ ਆਪਣਾ ਗੰਨਾ ਖੜਿਆ ਆਰਗੈਨਿਕ, ਤੇ ਆਪਾਂ ਕਿਸ਼ਤੀਆਂ ਕੁਸ਼ਤੀਆਂ ਸਾਰਾ ਕੁਝ ਬਾਹਰ ਕੱਢਿਆ ਵਾ ਗੱਡੀ ਦਾ ਅੱਜ। ਫਿਰ ਵਿੱਚ ਬਾਈ ਰੀ- ਆਪਣਾ ਗਰੀਸ, ਆਪਣਾ ਸੌਰੀ, ਰੰਗ ਰੁੰਗ ਮਾਰ ਕੇ ਐਨ ਕਰਤਾ ਰੈਡੀ। ਮੈਂ ਕਿਹਾ ਹੁਣ ਚੱਲ ਸਾਰੀ ਖੋਲੀ ਵੀ ਤਾਂ ਹੈਗੀ ਆ, ਰੰਗ ਮਾਰ ਦਿੰਨੇ ਆ। ਰੰਗ ਮਾਰ ਕੇ ਐਨ ਕਰਤੀ ਜ਼ੀਰੋ ਜ਼ੀਰੋ। ਤੁਹਾਨੂੰ ਦਿਖਾਉਨੇ ਆ ਵਿੱਚ ਐਨ ਆਪਣੇ ਹਰਾ ਕਲਰ ਮੋਟਾ ਜਾਂ ਗ੍ਰੀਨ ਬਰਜਰ ਕੰਪਨੀ ਦਾ ਮਾਰਤਾ ਦਾ। ਆਹ ਦੇਖੋ, ਘੋੜੀਆਂ ਘੋੜੀਆਂ ਦੇ ਵਿੱਚ ਸਾਰੇ ਕਿਤੇ ਆਪਾਂ ਨੇ ਰੰਗ ਮਾਰਤਾ ਬਾਈ। ਤੇ ਆਪਣਾ ਮਨਿੰਦਰ ਸਿੰਘ ਬੈਠਾ। ਮਨਿੰਦਰ ਓਏ, ਆ ਦੇਖੋ ਮਨਿੰਦਰ, ਇਹ ਸਾਰੀ ਦਿਹਾੜੀ ਬਾਈ ਇੱਥੇ ਹੀ ਰਹਿੰਦਾ। ਇਹ ਚਾਹ ਦਾ ਬੜਾ ਸ਼ੌਕੀਨ ਆ, ਲੀਟਰ ਚਾਹ ਪੀ ਲੈਂਦਾ ਸਵੇਰੇ ਇਹ। ਸਾਨੂੰ ਇਹ ਲੋਕ ਕਹਿੰਦੇ ਨੇ ਤਰਸ ਲੱਗ ਜਾਂਦੀ ਆ, ਇਹ ਉਹ ਕੁਝ ਨਹੀਂ ਹੁੰਦਾ ਬਾਈ ਇਹਨੂੰ, ਇੱਕ ਲੀਟਰ ਸਵੇਰੇ ਇਹਨੇ ਚਾਹ ਪੀਣੀ ਉਹ ਪੀਣੀ ਆ। ਤੇ ਬਾਕੀ ਇਹ ਆਪਾਂ ਨੇ ਫੀਡਰ ਤਾਰਿਆ ਹੋਇਆ ਬਾਈ ਇੱਥੇ, ਤੇ ਹਜੇ ਇਹਦਾ ਵੀ ਕੰਮ ਕੁੰਮ ਦੇਖਣਾ ਕਿੱਦਾਂ ਤਾਂ। ਬਾਕੀ ਜੀਰੀਆਂ ਚੈੱਕ ਕਰੋ ਯਾਰ, ਛੱਬੀ ਜੀਰੀ ਆ ਬਾਈ ਜੀ ਆਪਣੀ। ਇਹ ਇਹ ਮਸ਼ੀਨ ਨਾਲ ਲਾਈ ਹੋਈ ਤੀ ਜੀਰੀ। ਤੁਸੀਂ ਐਨ ਗਰੋਥ ਚੈੱਕ ਕਰੋ, ਪੂਰੀ ਵਧੀਆ ਗਰੋਥ ਆ। ਇਹ ਛੱਬੀ ਜੀਰੀ ਹੈ ਜੀ, ਇਹ ਆਪਾਂ ਨੇ ਮਸ਼ੀਨ ਨਾਲ ਲਵਾਈ ਤੀ ਸਾਰੀ ਜੀਰੀ, ਤੇ ਇਹਦੇ ਵਿੱਚ ਟਰੈਕਟਰ ਨਾਲ ਹੀ ਰੇਹ ਪਾਇਆ ਤਾਂ ਬਾਈ ਜਿਹੜਾ ਬੈਠਾ ਪ੍ਰਵਿੰਦਰ ਸਿੰਘ, ਇਸੇ ਨੇ ਰੇਹ ਪਾਇਆ ਵਾ ਸਾਰੀ ਜੀਰੀ 'ਚ ਟਰੈਕਟਰ ਨਾਲ ਬਾਈ। ਕੋਈ ਐਡਾ ਨੁਕਸਾਨ ਨਹੀਂ, ਟਰੈਕਟਰ ਨਾਲ ਵੀ ਪੂਰਾ ਵਧੀਆ ਰੇਹ ਨਾਲ ਇੱਕ ਸਾਰ ਪੈਂਦਾ। ਤੁਸੀਂ ਚੈੱਕ ਕਰੋ, ਕੋਈ ਵੀ ਖੁੰਝਾ ਉੱਚਾ ਨੀਵਾਂ ਨਹੀਂ ਹੈਗਾ, ਐਨ ਪ੍ਰੋਪਰ ਖੜੀ ਆ ਸਾਰੀ ਜੀਰੀ। ਗਰੋਥ ਵੀ ਚੰਗੀ ਆ, ਕਿਤੇ ਐ ਨਹੀਂ ਹੈਗਾ ਵੀ ਜਿਵੇਂ ਆਪਾਂ ਆਮ ਬੰਦਿਆਂ ਤੋਂ ਆਪਾਂ ਰੇਹ ਪਾਉਂਦੇ ਆ ਬੰਦਿਆਂ ਨਾਲ, ਕਈ ਵਾਰੀ ਬਾਈ ਫਾਂਟਾਂ ਰਹਿ ਜਾਂਦੀਆਂ ਨੇ ਹਨਾ, ਕਿਤੇ ਉੱਚੀ ਕਿਤੇ ਨੀਵੀਂ ਦੜੀ ਹੋ ਜਾਂਦੀ ਆ। ਪਰ ਟਰੈਕਟਰ ਨਾਲ ਰੇਹ ਪਾਇਆ ਵਾ। ਦੇਖੋ ਤੁਸੀਂ, ਜਿਹੜੀਆਂ ਵਿੱਚੋਂ ਮਾੜੀਆਂ ਮੋਟੀਆਂ ਲੀਕਾਂ ਪੈ ਗਈਆਂ, ਉਹੀ ਲੀਕ ਦੇ ਵਿੱਚ ਦੁਬਾਰਾ ਫੇਰ ਉਹਨਾਂ ਲੀਕਾਂ ਦੇ ਵਿੱਚ ਹੀ ਦੁਬਾਰਾ ਆਪਣਾ ਕਿਆ ਨਾਮ ਆ ਰੇਹ ਪਾਤਾ ਤਿੰਨ ਵਾਰੀ। ਉਹਨਾਂ ਲੀਕਾਂ 'ਚ ਹੀ ਕੋਈ ਨੁਕਸਾਨ ਨਹੀਂ ਐਡਾ ਹੈਗਾ। ਤੇ ਇੱਕ ਮਾੜੀ ਲੀਕ ਪੈਂਦੀ ਆ, ਵੀ ਤੁਸੀਂ ਚੈੱਕ ਕਰੋ, ਲੈ ਬਿਲਕੁਲ ਦਿਖਦੀ ਕੋਈ ਨਹੀਂ ਹੈਗੀ। ਤੇ ਇਹ ਸਾਰੀ ਜੀਰੀ ਆਪਾਂ ਮਸ਼ੀਨ ਨਾਲ ਲਾਈ ਆ, ਤੇ ਵੀ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਹੁਣ ਬਾਈ ਇਹ ਬੂਮ ਲਵਾ ਰਿਹਾ, ਬੂਮ ਵਾਸਤੇ ਟਰੈਕਟਰ ਉੱਥੇ ਖੜਿਆ, ਤੇ ਬਸ ਬੂਮ ਨਾਲ ਹੀ ਆਪਾਂ ਨੇ ਸਪਰੇਅ ਮਾਰ ਦੇਣੀ ਆ। ਪੂਰੀ ਸਿਰਾ ਗੱਲਬਾਤ ਆ ਬਾਈ, ਨਾਲੇ ਬੜੀ ਛੇਤੀ ਕੰਮ ਨਿਬੜ ਜਾਂਦਾ ਹਨਾ, ਜਿਹੜਾ ਘੰਟਿਆਂ ਦਾ ਕੰਮ ਆ ਮਿੰਟਾਂ 'ਚ ਹੀ ਹੋ ਜਾਂਦਾ। ਨਾਲੇ ਕੋਈ ਐਡਾ ਨੁਕਸਾਨ ਨਹੀਂ, ਨਾਲੇ ਕੰਮ ਪੂਰਾ ਵਧੀਆ ਹੁੰਦਾ।
ਪੂਰਾ ਟੌਪ ਦਾ ਕੰਮ ਹੁੰਦਾ। ਤੇ ਬਾਕੀ ਇਹ ਬਾਈ ਆਪਾਂ ਨੇ ਉਹ ਜਿਹੜਾ ਦੂਆ ਹੁੰਦਾ ਉਹਦੇ ਵਾਲਾ ਬਾਜਰਾ ਆਪਣਾ ਜਿਹੜਾ ਗੰਨੇ ਮੰਗਣ ਲੱਗਦਾ, ਉਹ ਬਾਜਰਾ ਜਿਹਾ ਲਾਇਆ ਤਾਂ ਥੋੜਾ ਜਿਹਾ ਇੱਥੇ ਆ ਬਹੁਤ ਟੌਪ ਦੇ ਖੜੇ ਆ। ਦੇਖੋ ਕਿੱਡੇ, ਥੋੜਾ ਸਿਆਲ ਦੇ ਵਿੱਚ ਘੱਟ ਹੁੰਦਾ ਪਰ ਗਰਮੀਆਂ ਦੇ ਵਿੱਚ ਵਾਧੂ ਹੁੰਦਾ ਇਹ। ਨਾਲੇ ਕੋਈ ਐਡੀ ਗੱਲ ਨਹੀਂ, ਥੋੜੀ ਜਗ੍ਹਾ ਵੱਢੋ, ਆਪਣੀ ਪੰਡ ਤਕੜੀ ਹੋ ਜਾਂਦੀ ਆ। ਤੇ ਬਾਕੀ
ਭੈਣ ਦੀ ਐਨਕੀ ਲਿਖ ਕੇ ਦੇ ਦੇ, ਉਰੀ ਵੀ ਵੇਚਿਆ ਕਰੂਗਾ ਐਨਕਾਂ ਵੇਚਣਾ।
ਆਹੋ ਆਹੋ, ਉਹਦਾ ਸਹੀ ਗੱਲ ਆ, ਇੱਕ ਨਹੀਂ ਕਰਦਾ ਹੁੰਦਾ ਤਾਂ
ਫੇਰ ਇੱਕ ਵਾਰੀ ਫੋਰਮੈਨ ਆ ਹੁਣ ਪਿੱਛੇ ਜੇ
ਇਹ ਬੰਦਾ ਸਾਡਾ ਗੱਲਾਂ ਬਹੁਤ ਸੁਣਾਉਂਦਾ।
ਉਹ ਬੰਦੇ ਨੇ ਹੁਣ ਕੀ ਕਰਿਆ ਪਿੱਛੇ ਜੀ, ਕਹਿੰਦਾ ਵੀ ਚੱਲ ਮੈਂ ਆਪਣੇ ਭਾਈ ਨੂੰ ਲਿਆਉਣਾ, ਡਰਾਈਵਰ ਚਾਹੀਦਾ ਤਾ ਸਾਨੂੰ। ਅਸੀਂ ਰੱਖ ਲਿਆ, ਸਾਡਾ ਗੇਅਰ ਗੂਰ ਖੋਲਿਆ ਵਾ, ਆਪ ਉਹ ਸੌਂ ਗਿਆ ਅੰਦਰ ਉਹਦਾ ਭਾਈ।
ਆ ਵੀ ਕੈਮਰਾਮੈਨ ਆ ਬਲੌਗ ਬੰਦਾ ਸਵੇਰ ਦਾ ਕਹਿ ਰਿਹਾ, ਕਹਿੰਦਾ
ਗੋਲਡੀ ਯਾਰ ਉਰੇ ਖੋਲੀ ਵੀ ਦੀ ਲਾਡੀ ਦੀ ਮਸ਼ੀਨ।
ਅੱਛਾ ਅੱਛਾ,
ਸੁੱਖੂ ਆ ਰਿਹਾ।
ਚਲੋ ਅਸੀਂ ਇੱਥੇ ਆ ਗਏ ਜੀ। ਮੈਂ ਗੋਲਡੀ ਨੂੰ ਅੱਗੇ ਕਿਹਾ, ਮੈਂ ਕਿਹਾ ਵੀ ਕੰਮ ਤਾਂ ਫੇਰ ਉਹੀ ਹੋ ਗਿਆ। ਕਹਿੰਦਾ ਕਿਆ? ਮੈਂ ਕਿਹਾ ਯਾਰ ਉਹ ਤਾਂ ਸਾਲਾ ਬੰਦੇ ਨੂੰ ਆਉਂਦਾ ਨਹੀਂ ਕੁਛ, ਉਹ ਤਾਂ ਸੌਂ ਰਿਹਾ ਹੈ। ਭਾਈ ਉਹ ਲਾਡੀ ਨੂੰ ਪਿੱਛੇ ਬੈਠੇ ਨੂੰ ਕਿਹਾ, ਮੈਂ ਕਿਹਾ ਓਏ ਫੇਰ ਕੱਢ ਲਈ ਦੁਸ਼ਮਣੀ। ਕਹਿੰਦਾ ਕਿਆ ਹੋ ਗਿਆ ਬਾਈ? ਮੈਂ ਵੀ ਐਂ ਤੇ ਐਂ, ਉਹ ਤਾਂ ਆਉਂਦਾ ਨਹੀਂ। ਕਹਿੰਦਾ ਸਾਲਾ ਦਾਰੂ ਪੀ ਕੇ ਗੱਲਾਂ ਤਾਂ ਬਹੁਤ ਮਾਰਦਾ ਤਾ ਨਾਭੇ ਦੇ ਗੱਭੇ ਦੇ, ਮੈਂ ਤਾਂ ਬਹੁਤ ਤਕੜਾ ਡਰਾਈਵਰ ਹੈ।
ਇੱਕ ਨਹੀਂ ਆ, ਸਹੀ ਗੱਲ ਆ। ਉਹਦਾ ਐਨਕਾਂ ਵੇਚਣੇ ਵਾਲਾ ਤਾਂ ਊਈਂ ਬੱਸ ਲੈ ਗਏ ਨਾਲ ਉਹਨੂੰ।
ਇਹੋ ਜਿਹੇ ਮੁਰਗੀ ਲਾਲ ਮੁਰਗੀ ਨੇ ਅੰਡਾ ਦਿੱਤਾ ਹੈ ਕਿ ਨਹੀਂ ਦਿੱਤਾ?
ਲਾਲ ਮੁਰਗੀ ਨੇ ਅੰਡਾ ਦਿੱਤਾ, ਐਂ ਕਰੀ ਜਾਂਦਾ ਤਾ। ਆ ਦੇਖ ਬਾਈ, ਮੌਸਮ ਬਹੁਤ ਵਧੀਆ ਹੋਇਆ ਵਾ। ਅੱਜ ਕਰਿਆ ਆਪਾਂ ਨੇ ਗੈਡਰਮ ਦਾ ਕੰਮ,
ਚਾਹ ਤਾਂ ਚੱਲ ਰਿਹਾ ਕੰਮ।
ਅੱਜ ਗੈਡਰਮ ਪਾਈ। ਹੁਣ ਚਾਹ ਦਾ ਲੰਗਰ ਤਿਆਰ ਆ ਜੀ, ਲੰਗਰ ਵਰਤ ਰਿਹਾ। ਉਹ ਰਾਜੂ ਬੈਠਾ ਵਿੱਚ, ਪਤਾ ਨਹੀਂ ਕਿਆ ਕਰ ਰਿਹਾ। ਰਾਜੂ ਕਿਆ ਕਰ ਰਿਹਾ ਹੈ?
ਮੈਂ ਸਿੱਧੀ ਪਾ ਰਿਹਾ ਨਟ ਦੀ।
ਅੱਛਾ ਠੀਕ ਆ ਠੀਕ ਆ। ਆ ਬੈਟਰਨ ਗੈਡਰਮ ਜੀ ਕਰਤਾ ਆਪਾਂ ਨੇ ਫਿੱਟ।
ਚਾਹ ਤੂੰ ਐਂ ਕਹਦੇ ਕਰ ਵੀ ਆਪਣੀ ਵੇਚਣ ਠੀਕ ਕਰਕੇ ਬਸ।
ਸੁਣਾ ਕੋਈ ਗੱਲਬਾਤ ਰਾਜੂ ਸਿਆ?
ਬਾ ਹੋ ਗਿਆ ਗੈਡਰਾਂ ਫਿੱਟ, ਨਟ ਲਾ ਰਹੇ ਟਾਕੀਆਂ ਵਾਲੇ।
ਹਾਂ, ਗੈਡਰਮ ਤਾਂ ਫਿੱਟ ਹੋ ਗਿਆ। ਹਾਂਜੀ ਫੋਰਮੈਨ ਜੀ, ਵਧੀਆ।
ਵਧੀਆ ਜੀ ਵਧੀਆ।
ਘਰ ਦੀ ਸ਼ੱਕਰ ਦੀ ਚਾਹ ਏ, ਟੌਪ ਦੀ ਆ ਪੂਰੀ।
ਉਹ ਮੈਂ ਤਾਂ ਗੋਲਡੀ ਨੂੰ ਮੈਂ ਯਾਰ ਤੂੰ ਮੰਗਾ ਚਾ।
ਲਾਈਟ ਹੈ ਨਹੀਂ।
ਹਾਂ, ਇੱਥੇ ਬਾਈ ਮਹਿਫਲਾਂ ਬਹੁਤ ਲੱਗਦੀਆਂ ਆ। ਬੈਠੇ ਨੇ ਦੇਖ ਆਪਣੇ ਬੰਦੇ ਇੱਧਰ, ਤੇਜਿੰਦਰ ਸਿੰਘ, ਬਰਿੰਦਰ ਸਿੰਘ, ਰਣਜੀਤ ਸਿੰਘ,
ਪਰਨਾ ਬੰਦ ਰੱਖ ਲਈ, ਪਰਨੇ ਦਾ ਪਰਨੇ ਦਾ ਵੀ ਜਲੂਸ ਕਰ।
ਰਣਜੀਤ ਸਿੰਘ ਕਾਲਾ ਇਹ ਆਪਣਾ ਵੀਰ।
ਹਾਂ ਗੋਲਡੀ ਸਿੰਘ, ਹਾਂ ਸਾਰੇ ਬੈਠੇ ਨੇ ਇੱਥੇ। ਆ ਦੇਖ, ਆ ਬੰਦਾ ਬਹੁਤ ਗੱਲਾਂ ਸੁਣਾਉਂਦਾ, ਸੁਣਾਈ ਓਏ ਹਲਪੁਰ ਦੀ ਗੱਲ ਸੁਣਾ ਰਿਹਾ ਤਾ ਜਿਹੜੇ ਦੀ ਯੂਪੀ ਚ ਵਗ ਗਿਆ ਤਾ ਆਪਣੇ ਨਾਲ।
ਬਸ ਹੁਣ ਛੱਡ।
ਅੱਛਾ ਆ ਬਾਈ, ਮੌਸਮ ਕਿੰਨਾ ਵਧੀਆ ਹੋਇਆ ਵਾ ਦੇਖੋ।
ਹਲੇ ਕਿੱਥੇ?
ਹਾਂ ਹਲੇ ਕਿੱਥੇ ਭੂਰ ਪੈ ਰਹੀ ਆ ਪੂਰੀ ਟੌਪ ਦੀਆਂ ਨਾ। ਦੇਖੋ ਜੀਰੀਆਂ ਦਾ ਹੁਸਨ, ਜੀਰੀਆਂ ਮਾਰੀਆਂ ਨੇ ਬਾਈ ਛਾਲਾਂ। ਬਾਕੀ ਗੱਡੀ ਧੋ ਧੂ ਕੇ ਦੇਖਾ ਨਾ ਚਮਕ ਗਈ। ਅੱਜ ਇਹਦਾ ਕਰਤਾ ਗੈਡਰਮ ਫਿੱਟ। ਤੇ ਬਾਈ ਜੀ ਕਰੈਂਕਾਂ ਵੀ ਤਿਆਰ ਨੇ, ਹੁਣ ਕਰੈਂਕ ਲੱਗੇ ਆ ਪਿਛਲੀ ਪਾਉਣ। ਤੇ ਉੱਪਰਲੀ ਬਾਂਦਰੀ ਜੀ ਦਾ ਵੀ ਕੰਮ ਕਰਨਾ, ਖੋਲ ਕੇ ਰੱਖ ਲਈ ਮੈਂ ਚੱਲ ਥੱਲੇ ਕੰਮ ਵਧੀਆ ਹੋ ਜਾਂਦਾ ਉੱਪਰ ਕੰਮ ਕਰਨ ਨਾਲੋਂ। ਬਾਕੀ ਦੇਖੋ ਕਰੋ ਚੈੱਕ, ਹੁਣ ਚਮਕ ਗਈ ਬਾਈ ਮਸ਼ੀਨ ਧੋ ਕੇ।
ਉਹ ਮੰਜਾ ਅੰਦਰ ਕਰ ਲੋ ਯਾਰ, ਕਣੀਆਂ 'ਚ ਖਰਾਬ ਹੋ ਰਿਹਾ।
ਅੰਦਰ ਕਰ ਲੋ ਯਾਰ, ਮੀਂਹ ਪੈਂਦੇ ਕੋਈ ਕਾਲ ਨਹੀਂ ਹੁੰਦਾ, ਭਿੱਜਣ ਦੋ।
ਭਿੱਜੀ ਜਾਣ ਦੋ, ਸਹੀ ਗੱਲ ਆ।
ਤੈਨੂੰ ਕਰਦੇ ਸਾਲੇ। ਮੀਂਹ ਪੈਂਦੇ ਨਹੀਂ ਕਾਲ ਹੋਏ ਕਰਦੇ ਕਿ ਨਹੀਂ ਪਰਮਨ?
ਅੱਛਾ,
ਸੜਕ ਪਰ ਕਰ ਦੋ, ਸੜਕ ਬੰਦ ਕਰ ਦੋ।
ਉਹ ਆਪਣੇ ਨਾਲ ਆ ਨਹੀਂ ਤਾਂ ਗਿਆ ਉਹ ਜੈਬਰਾ ਇੱਥੇ ਲਿਆ ਕੇ ਉਹਨੇ ਸਿੱਟ ਦਾ ਮੂਹਰੇ ਖੁੰਡ, ਕਹਿੰਦਾ ਸਾਲੇ ਨੇ ਤੰਗੇ ਕਰਿਆ ਪਿਆ ਗੱਡੀ ਵਾਲਿਆਂ ਨੇ।
ਜਦ ਤੱਕ ਘੱਟ ਚੱਲਦੀ ਸੀ, ਜੇ ਹੁਣ ਜੈਬਰਾ ਆਉਂਦਾ
ਲੋੜ ਨਹੀਂ ਗੱਡੀਆਂ ਕਹਿਣ ਦੀ।
ਜੈਬਰਾ ਕੇ ਚੱਕ ਕੇ ਲੈ ਕੇ ਗਿਆ ਤਾਂ ਪਿੰਡ ਨੂੰ।
ਐਨਕਾਂ ਮਰੇ ਆ ਜਾਂਦਾ, ਐਨਕਾਂ ਲਾ ਕੇ ਆਉਂਦਾ ਤਾ ਸਾਈਕਲ ਪਰ।
ਉਹਦਾ ਕੰਬਲ ਰੱਖੀ ਹੁੰਦਾ ਤਾਂ
ਕੰਬਲ ਨਹੀਂ,
ਉਹ ਜਦ ਉੱਥੇ ਤੇ ਭੱਜਿਆ ਤਾਂ ਜੈਬਰਾ ਕਿ ਗਾਲਾਂ ਕੱਢਦਾ ਰਿਹਾ, ਮੈਂ ਨਹੀਂ ਕਹਿੰਦਾ ਜਾਣਾ ਇਹਦੇ ਨਾਲ, ਕਹਿੰਦਾ ਸਾਲਾ ਮੈਨੂੰ ਤੰਗ ਕਰਦਾ। ਉਹਨੇ ਮਸ਼ੀਨ ਪਰ ਚੜਾਇਆ, ਉਹਨੇ ਲਾਇਆ ਟਾਪ, ਭੱਜ ਲਿਆ, ਮਸ਼ੀਨ ਭਜਾ ਲੈ ਗਿਆ, ਉਹ ਲੱਗ ਗਿਆ ਗਾਲਾਂ ਕੱਢਣ,
ਪਿੰਡ
ਮਰ ਲਿਆ ਵਿਚਾਰਾ,
ਮਰ ਗਿਆ ਉਹਦਾ ਪਤੰਦਰ ਵਿਚਾਰਾ।
ਗਲ ਫਾ ਲਿਆ।
ਹੋਰ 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 ਇੱਥੇ ਦਾ ਇਸਰ ਹੀਲ ਦਾ ਦਾ
ਇਸ ਤਰ੍ਹਾਂ
ਤੰਨਵਾ ਜੋ ਤਾਂ
ਹਾਂ। ਉਹ ਪਿੱਛੇ ਖੜਿਆ ਜੀ ਗੰਨਾ ਆਪਣਾ ਜ਼ੀਰੋ ਉਨਾਨਵੇਂ। ਇਹ ਪੀੜ ਕੇ ਆਪਾਂ ਘਰ ਦੀ ਸ਼ੱਕਰ ਬਣਾਉਣੇ ਹੁੰਦੇ ਆ ਤੇ ਪੂਰਾ ਆਰਗੈਨਿਕ ਨਾਲ ਦੇ ਵਿੱਚ ਰੇਹ ਨਾ ਸਪਰੇਅ ਸੀ ਕੁਛ ਨਹੀਂ ਬਾਈ ਪਾਉਂਦੇ ਹੈਗੇ। ਇਹ ਬਸ ਹੁਣ ਆਪਣੇ ਦਸੰਬਰ ਦੇ ਮਹੀਨੇ ਤੀਆ ਸਾਲ ਵਾਲਾ ਹੋ ਗਿਆ, ਆਪਾਂ ਹੁਣ ਦਸੰਬਰ ਦੇ ਮਹੀਨੇ ਇਹਦਾ ਗੁੜ ਕੱਢ ਲੈਣਾ। ਘਰ ਦੀ ਉਹ ਸ਼ੱਕਰ, ਘਰ ਦੀ ਉਹ ਸ਼ੱਕਰ ਦੀ ਉਹ ਚਾਹ ਬਣਦੀ ਆ ਬਾਈ ਫਿਰ ਐਨ ਟੌਪ ਦੀ।
ਆ ਹੈਗਾ।
ਆ ਵੀ ਤੇਰੇ ਹੱਥ 'ਚ ਦੱਸ।
ਹਾਂ ਦੇਖੋ ਦੇਖੋ ਦੇਖੋ,
ਵੀਰੇ, ਛੋਟੀ ਪੈਪ ਲਾਈ ਉੱਪਰ ਯਾਰ। ਆ ਛੋਟੀਆਂ ਪੈਪਾਂ ਨੇ ਤੇਰਾਂ ਦੀਆਂ।
ਕਾਹਨੂੰ?
ਉਹ ਲੰਬੇ ਵਾਲੀ ਸੀ।
ਮੈਂ ਲਾਉ ਦੀਆਂ, ਉਹ ਲੰਬੀ ਆ, ਉਹ ਵੱਟ ਮਾਰੂਗੀ।
ਹੂੰ ਬੱਟ ਗਿਆ ਉਹ ਭੈਣ ਤੇ ਕੰਨ ਤੋਂ ਲਾਉਣ ਲੱਗੇ ਨਾ
ਉਹ ਸੁੰਡ ਜਿਹਾ ਲਿਆਂਦਾ ਵਾ, ਸੁੰਡ ਜਿਹਾ ਵੀ ਲਾਉਣਾ ਆਪਾਂ ਨੇ
ਕਿਹੜਾ ਸੁਣਦਾ?
ਇਹਦੇ ਵਾਲਾ, ਤੇਲ ਵਾਲਾ, ਉਹਦੇ ਵਾਲਾ ਇੰਜਣ ਵਾਲਾ।
ਇੰਜਣ ਵਾਲਾ। ਉਹਨੂੰ ਕਹਾ
ਉਹ ਇਹਦਾ ਹੈ ਹੀ ਨਹੀਂ ਤਾਂ ਸੁੰਡ, ਫਿਰ ਸਟਾਵਾ ਕਰਾਂ ਪਰੀ ਬੈਠ ਕੇ ਕੱਢਦੇ ਹੋਣਗੇ ਤੇਲ ਕਾਲਾ
ਬੈਠਾ ਰਹੇ ਕਰੂਗਾ ਇਹ, ਜਦ ਕੱਢਣਾ ਹੋਇਆ ਕਰੂਗਾ ਇਹਨੂੰ ਵਾੜਦੇ ਕਰਿਓ।
ਬੈਠਾ ਰਿਹਾ ਕਰੂਗਾ।
ਆ ਤਾਂ ਘਟ ਜਾਣੀ ਆ ਢਿੱਡੀ ਜੀ,
ਢਿੱਡ ਦਾ ਚਾਰ ਦਿਨ ਚ ਘਟ ਜਾਣੇ ਆ ਯੂਪੀ।
ਆ ਤਾਂ ਫਿੱਡੀ ਜੀ ਰਹਿ ਜਾਣੀ ਜਦ ਰੋਟੀਆਂ ਦੋ ਮਿਲੇ ਕਰਨੀਆਂ ਦੁਪਹਿਰੇ ਨੂੰ।
ਚਲ ਕੋਈ ਨਹੀਂ,
ਕੱਲ ਤੱਕ ਬੁਰਜੀਆਂ ਨਹੀਂ ਚੈੱਕ ਕਰਾਈਏ, ਸਟਾਵਾ ਕਰਾਂ ਤੋਂ ਬਾਅਦ।
ਪੈਸੇ ਦਵਾ ਦੇ, ਰੋਟੀ ਤਾਂ ਕੋਈ ਦਿੱਕਤ ਨਹੀਂ, ਰੋਟੀ ਦਾ।
ਪਕੌੜੀਆਂ ਪਕੌੜੀਆਂ ਖਾ ਕੇ ਵੀ ਟਾਈਮ ਟਪਾਉਣਾ ਪੈਂਦਾ ਪੁੱਤ।
ਪਕੌੜੀਆਂ ਆਏ ਬੰਦਾ ਬਾਈ ਸਾਡੇ ਭੂਕਨੇ ਜੇ ਬਹੁਤ ਖਾਂਦਾ, ਕਿਆ ਕਹਿੰਦੇ ਹੁੰਦੇ ਉਹਨਾਂ ਨੂੰ ਯੂਪੀ ਚੋਂ?
ਪੁੰਗੇ ਪੁੰਗੇ।
ਪੁੰਗੇ ਪੁੰਗੇ, ਉਹ ਲੰਬੇ ਲੰਬੇ ਜੇ ਭੂਕਨੇ ਜੇ। ਇੱਕ ਵਾਰੀ ਇਹਨੇ ਲੈ ਕੇ ਗਲ 'ਚ ਹਾਰ ਪਾ ਲਿਆ ਸਾਰਿਆਂ ਦਾ, ਗੱਡੀ 'ਚ ਬੈਠਾ ਬੈਠਾ ਸਾਰੀ ਉਹ ਖਾ ਗਿਆ।
ਆਹ ਪੈਪਾਂ ਬਹੁਤ ਲੰਬੀਆਂ ਲਿਆਇਓ ਕੱਲ। ਆਹ ਲੰਬੀਆਂ ਨਹੀਂ ਲਿਆਇਆ
ਕਿਹੜੀਆਂ ਪੈਪਾਂ ਆ?
ਗਰੀਸ ਪੈਪ।
ਗਰੀਸ ਪੈਪਾਂ ਵਧੀਆ ਨੀ ਉਹ ਹੈ, ਠੀਕ ਨੇ।
ਬਾਹਰ ਪੈ ਜਾਣਾ ਉਹ ਠੀਕ ਲੱਗਣਗੀਆਂ।
ਤੇਜੀ ਆ ਦੇਖ ਨਾ।
ਹਾਂ, ਬਾਹਰ ਤਾਂ ਲੰਬੇ ਹੀ ਲੱਗਣਗੇ।
ਹਾਂ
ਲੈ ਲੈ ਕੇ ਮੰਜਾ ਨੇ ਕਰ ਲਓ ਬਾਈ।
ਉਹ ਮੰਜਾ ਅੰਦਰ ਕਰ ਲਓ।
ਮੰਜਾ ਅੰਦਰ ਕਰ ਲੋ, ਲਾਈਟ ਹੈਗੀ ਆ, ਕਾਹਨੂੰ ਗਿੱਲਾ ਹੋ ਰਿਹਾ ਯਾਰ।
ਉਹ ਕਿਹੜਾ ਮੀਂਹ ਰਹਿ ਗਿਆ? ਮੀਂਹ ਤਾਂ ਲੰਘ ਗਿਆ ਮੇਰੇ ਯਾਰ।
ਮੀਂਹ ਲੰਘ ਗਿਆ ਪਟਿਆਲੇ ਨੂੰ।
ਲੈ ਮੀਂਹ ਤਾਂ ਲੰਘ ਗਿਆ, ਅੰਬਾਲੇ ਤੇ ਮੁੜ ਗਿਆ ਮੀਂਹ ਤਾਂ।
ਚਾਹ ਦੇ ਦੇ ਤੇਜੀ ਨੂੰ ਪਾ ਕੇ।
ਆ ਦਿਖਾਈ ਮੜਾ
ਮੈਨੂੰ ਵੀ ਦੇ ਦਿਓ ਯਾਰ ਚਾਹ, ਸੁੱਖੇ ਚਾਹ ਲਿਆ ਯਾਰ, ਚਾਹ ਪੀ ਲਈਏ ਘੁੱਟ।
ਪਾਣੀ ਨਹੀਂ ਪਹਿਲਾਂ ਉੱਗੇ ਪਾਣੀ ਲਿਆ ਪਹਿਲਾਂ ਦਿਖਾਈ ਪੈ ਪੂਰੇ ਮੜੇ।
ਪੈਪ ਲਾ ਦੇਖ ਲਾ, ਉਹ ਆਹ ਦੇਖ ਲਾ, ਇਹਨੂੰ ਤਾਂ ਸੁਣਦਾ ਨਹੀਂ ਪਤਾ ਨਹੀਂ।
ਉਹ ਹੈਲੋ, ਇਹਦਾ ਬੋਲ ਆਇਆ ਭੈਣ, ਇਹਦਾ ਵੱਜ ਗਿਆ,
ਉਹ ਜਾਈ ਕਿਤੇ ਆ ਜਾ ਪੀ ਲਓ ਕਰਾਂ ਚੱਕ ਲਿਆਉ ਨਿੱਕੀ।
ਇਹ ਤਾਂ ਬੀਬੀ ਬੌਂਦਲ ਗਈ।
ਇਹ ਕਹਿੰਦੇ ਛੋੜੀ ਹੈ ਨਾ।
ਆਏ ਬਾਈ ਕਰੈਂਕਾਂ ਤਿਆਰ ਕਰਤੀਆਂ ਤੇ ਹੇਠ ਅਸੀਂ ਨੇ ਨਵੀਆਂ ਪਾਉਣੀਆਂ ਤੀਆਂ ਕਰੈਂਕਾਂ, ਫਿਰ ਹੇਠੇ ਗੁੱਟਕੇ ਕੱਟ ਕੇ ਸਾਰੇ ਆਪਾਂ ਨੇ ਤਿਆਰ ਕਰਤੇ। ਮੈਂ ਕਿਹਾ ਹੇਠੇ ਠੀਕ ਨੇ, ਨਾਲੇ ਐਂ ਦੇਖ ਜ਼ੀਰੋ ਜ਼ੀਰੋ ਹੋ ਗਈਆਂ, ਠੀਕ ਨੀ? ਹੇਠੇ ਕਰਤੀਆਂ ਆਪਾਂ ਨੇ ਤਿਆਰ ਕਰੈਂਕਾਂ ਪੂਰੀਆਂ। ਤੇ ਆ ਕਰੈਂਕ ਚੱਕ ਲਾ ਇੱਕ ਕਰੈਂਕ, ਫਿਰ ਪਿਛਲੀ ਫਿੱਟ ਕਰੇ ਦਿੰਨੇ ਆ, ਠੀਕ ਨੀ?
ਤੇ ਇਹ ਬਾਈ ਕੰਮ ਚੱਲ ਰਿਹਾ ਜੋਰਾਂ ਪਰ ਆਪਣਾ। ਤੇ ਆਪਣਾ ਕਾਲਾ ਫੋਰਮੈਨ ਸਾਹਿਬ ਨੇ, ਇਹ ਵੀ ਆਪਣੇ। ਚੱਕ ਲੋ, ਚੱਕ ਲੋ, ਜ਼ੋਰ ਲਾ ਕੇ।
ਇੰਡੀਆ ਲੈ ਕੇ ਜਾਓ।
ਹਾਂ, ਓਏ ਚੱਕ ਲੋ, ਚੱਕ ਲੋ। ਆ ਏ ਓਏ, ਆ ਇਹ ਪਿਛਲੀ ਕਰੰਕ ਲੈ ਕੇ ਜਾ, ਆ ਪਿਛਲੀ ਲੈ ਕੇ ਜਾ। ਆਈ ਆ ਪਿਛਲੀਆਂ ਕਰੰਕਾਂ ਬਾਈ ਵਿੱਚੇ ਕਰਤੀ ਤੇ ਆਪਾਂ ਨੇ ਫਿੱਟ ਇੱਥੇ ਬਾਹਰ ਏ।
ਬਾਅਦ ਮਾ ਪਾ ਦੇਂਗੇ, ਦਾਵਾ ਕਰਾਂ ਨੂੰ ਪਿਆ।
ਹੂੰ ਕਰੋ ਚੱਕ, ਚਾਹ ਪਾਣੀ ਲਾ ਲਾ।
ਨਾ ਤੇਲ ਕਾ।
ਹਾਂ, ਤੂੰ ਚਾਹ ਦੇ ਵਿੱਚ ਪਾਣੀ ਪਾ ਕੇ ਪੀਣਾ ਓਏ?
ਅੱਛਾ, ਹੁਣ ਹੋ ਜਾਏਗਾ ਉਹਦਾ।
ਹੈਂ, ਕਮਾਲੇ ਕਰਤੀ। ਉਹ ਨਹੀਂ ਹੁੰਦਾ ਤੁਹਾਨੂੰ, ਵਾਟਰ ਪ੍ਰੂਫ ਨੇ ਇਹ।
ਪਾਣੀ ਚ ਡੁਬੋਦਾ ਢੋਲ ਤੇ।
ਲਾ ਕੁਝ ਵੀ ਨਹੀਂ ਹੁੰਦਾ ਇਹਨੂੰ ਫਿਰ।
ਐਂ ਕਰੋ ਫਿਰ, ਪਾਣੀ 'ਚ ਰੱਖ ਕੇ ਬਣਾ ਲਓ ਵੀਡੀਓ।
ਉਹ ਨਹੀਂ, ਵਾਟਰ ਪ੍ਰੂਫ ਨੇ ਇਹ ਤੁਹਾਨੂੰ।
ਤਾਂ ਹੀ ਨਵਾਂ ਆਏਗਾ।
ਨਾ ਨਵਾਂ ਹੀ ਆ ਬਾਈ, ਇਹ ਤਾਂ ਹੁਣ ਲੱਤਾ ਹੈ।
ਇੱਕ ਸਾਡੇ ਪੰਡ,
ਇੱਕ ਆ ਗਿਆ ਭਾਈ, ਇਹ ਘੋੜਿਆਂ ਵਾਲਾ ਸਰਦਾਰ ਆ, ਇਹ ਘੋੜਿਆਂ ਵਾਲਾ। ਇਹ ਘੋੜੇ ਨੇ ਬਾਈ ਇਹਦੇ ਕੋਲ। ਰੇਤਾ ਬਾਜਰੀ ਵਾਸਤੇ ਸੰਪਰਕ ਕਰੋ।
ਇੱਕ ਬੂਮ ਹੈ ਜੀ ਸਪਰੇਅ ਵਾਲਾ ਸਪਾਈਡਰ।
ਹਾਂ ਹਾਂ, ਇੱਕ ਬਾਈ ਇਹ ਬੂਮ ਵੀ ਇਹਨੇ ਤਿਆਰ ਕਰਿਆ ਵਾ। ਰੇ ਸਪਰੇ ਜੋ ਮਰਜ਼ੀ ਕਰਾਓ। ਹੁਣ ਕਿੱਥੇ ਖੜਾ ਟਰੈਕਟਰ? ਕਿੱਥੇ ਖੜਾ ਟਰੈਕਟਰ ਆਪਣਾ?
ਜੀਰੇ ਠੱਠਾ ਸਾਹਿਬ।
ਜੀਰਾ
ਠੱਠਾ ਸਾਹਿਬ ਬੀ ਆਰ ਧੰਜੂ।
ਵੀ ਆਰ ਧੰਜੂ ਆਓ ਆਪਣੇ ਦਾ।
ਦੋ ਟਰੈਕਟਰ ਖੜੇ ਨੇ ਸਾਡੇ ਭਾਈ ਉੱਥੇ।
ਦੋ ਖੜੇ ਨੇ, ਇੱਕ ਆ ਬਾਈ ਦਾ ਖੜਿਆ ਤੇ ਇੱਕ ਆਪਣੇ ਰਿਸ਼ਤੇਦਾਰ ਦਾ ਖੜਿਆ ਹਨਾ।
ਹੂੰ ਚਾਰ ਲੱਖ ਰੁਪਈਆ
ਕਿੰਨੇ ਚ ਕਹਿੰਦੇ ਨੇ ਉਹ ਲੱਗ ਜੂ ਸਿਸਟਮ ਸਾਰਾ ਕੁਝ ਕੰਪਲੀਟ?
ਹਾਂਜੀ,
ਅੱਛਾ ਅੱਛਾ, ਕਦ ਮਿਲ ਜੂ ਪ੍ਰਵਿੰਦਰ?
ਪਰਸੋਂ ਨੂੰ। ਪਰਸੋਂ ਨੂੰ ਮਿਲ ਜਾਣਾ।
ਅੱਛਾ, ਪਰਸੋਂ ਨੂੰ ਮਿਲ ਜੂ। ਬਾਈ ਕਿਸੇ ਨੇ ਰੇ ਸਪਰੇ ਕਰਾਉਣੀ ਹੋਵੇ, ਤੁਹਾਨੂੰ ਚੱਲਦੇ ਦੀ ਵੀ ਵੀਡੀਓ ਪਾਵਾਂਗੇ ਆਪਾਂ।
ਚੱਲਦੇ ਦਿਖਾਵਾਂਗੇ ਤੁਹਾਨੂੰ, ਪਾਵਾਂਗੇ ਆਪਾਂ ਉਹਨਾਂ ਦਾ ਵੀ ਪਾਵਾਂਗੇ ਵੀਡੀਓ ਉਹਨਾਂ ਦੀ।
ਅਹ ਕਿਸੇ ਨੇ ਰੇਹ ਪਾਉਣਾ, ਸਪਰੇ ਕਰਾਉਣੀ ਹੈ, ਸੰਪਰਕ ਕਰਿਓ। ਤੁਹਾਨੂੰ ਚੱਲਦਾ ਦਿਖਾਵਾਂ, ਇੱਕ ਦੋ ਦਿਨ ਚ ਆ ਜਾਊਗਾ ਆਪਣੇ ਕੋਲ ਟਰੈਕਟਰ।
ਨੰਬਰ ਬਾਈ ਦਾ ਬੋਲਦੇ ਅਠਾਨਵੇਂ ਸੱਤ ਚੌਵੀ ਜ਼ੀਰੋ ਸਤਾਈ ਅਠਾਰਾਂ,
ਬਾਈ ਦਾ ਨੰਬਰ ਨੰਬਰ ਦੱਸ ਕਿੰਨਾ? ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਜ਼ੀਰੋ ਸਤਾਈ ਅਠਾਰਾਂ ਨੰਬਰ ਆ ਬਾਈ ਦਾ, ਪ੍ਰਵਿੰਦਰ ਸਿੰਘ ਨਾਗਰਾ।
ਜ਼ੀਰੋ ਸਤਾਈ ਅਠਾਰਾਂ, ਪ੍ਰਵਿੰਦਰ ਸਿੰਘ ਨਾਗਰਾ।
ਤੇ ਆ ਤੇਜਿੰਦਰ ਸਿੰਘ ਨਾਗਰਾ, ਪ੍ਰਵਿੰਦਰ ਸਿੰਘ ਨਾਗਰਾ, ਸਾਰੇ ਨਾਗਰੀ ਬੈਠੇ ਨੇ। ਹਾਂਜੀ ਹਾਂਜੀ, ਕੀ ਕਰ ਰਹੇ ਹੋ?
ਅਦਾ ਗਰੀਸ ਵੀ ਪਾਈਪ ਖਾਲੀ ਦਾ।
ਅੱਛਾ, <laughs> ਠੀਕ ਹੈ, ਠੀਕ ਹੈ।